ਹੈਲੋ ਸਾਥੀਓ, ਅੱਜ ਅਸੀਂ ਇੱਕ ਨਵੀਂ ਮਜ਼ੇਦਾਰ ਸਬਜ਼ੀ ਦੀ ਰੈਸਪੀ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ, ਆਲੂ ਬੈਂਗਣ ਦੀ ਸਬਜ਼ੀ। ਅਸੀਂ ਤੇਲ ਗਰਮ ਕਰ ਲਿਆ, ਉਹਦੇ ਵਿੱਚ ਜੀਰਾ ਪਾ ਦਿੱਤਾ ਹੈ। ਨਾਲ ਅਸੀਂ ਪਿਆਜ਼, ਹਰੀ ਮਿਰਚ ਜੋ ਕੱਟੇ ਹੈ, ਇਹ ਅਸੀਂ ਮੋਟੇ-ਮੋਟੇ ਕੱਟੇ ਹੈ, ਇਹਨੂੰ ਵਿੱਚ ਪਾ ਲਾਂਗੇ। ਸੋ ਫਰਾਈ ਕਰਾਂਗੇ ਚੰਗੀ ਤਰ੍ਹਾਂ ਬਰਾਊਨ ਹੋਣ ਤੱਕ। ਨਾਲ ਹੀ ਨਮਕ ਐਡ ਕਰ ਦਾਂਗੇ ਥੋੜਾ, ਹਲਦੀ ਤੇ ਮਸਾਲਾ ਐਡ ਕਰ ਦਾਂਗੇ। ਸੋ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤੇ ਜਦੋਂ ਚੰਗੀ ਤਰ੍ਹਾਂ ਬਰਾਊਨ ਹੋ ਜਾਂਦੇ ਆ ਤੇ ਬਾਕੀ ਇਨਗਰੀਡੀਐਂਟ ਅਸੀਂ ਬਾਅਦ ਵਿੱਚ ਐਡ ਕਰਾਂਗੇ। ਸੋ ਇਹ ਜੋ ਸਬਜ਼ੀ ਹੈ, ਇੱਕ ਡਿਫਰੈਂਟ ਸਟਾਈਲ ਦੇ ਨਾਲ ਬਣਾ ਰਹੇ ਹਾਂ, ਇਹਨਾਂ ਥੋੜੀ ਸਬਜ਼ੀ ਕਰੰਚੀ ਹੋਏਗੀ ਤੇ ਡਿਲੀਸ਼ੀਅਸ ਟੇਸਟ ਜ਼ਿਆਦਾ ਉੱਭਰ ਕੇ ਆਏਗਾ। ਸੋ ਇਹਦੇ ਵਿੱਚ ਨੈਕਸਟ ਅਸੀਂ ਪਹਿਲੇ ਆਲੂ ਐਡ ਕਰਾਂਗੇ। ਆਲੂ ਚੰਗੀ ਤਰ੍ਹਾਂ ਇਹਦੇ ਵਿੱਚ ਅਸੀਂ ਫਰਾਈ ਕਰ ਲਾਂਗੇ। ਸੋ ਆਲੂ ਅਸੀਂ ਐਡ ਕਰ ਲਏ, ਇਹਨਾਂ ਨੂੰ ਹੁਣ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਵਿੱਚ। ਉਹਦੇ ਬਾਅਦ ਅਸੀਂ ਫਿਰ ਇਹਦੇ ਬੈਂਗਣ ਪਾ ਕੇ ਫਿਰ ਉਹਨਾਂ ਨੂੰ ਫਰਾਈ ਕਰਾਂਗੇ, ਫਿਰ ਲਾਸਟ ਵਿੱਚ ਅਸੀਂ ਟਮਾਟਰ ਐਡ ਕਰਾਂਗੇ। ਸੋ ਇੱਕ ਡਿਫਰੈਂਟ ਤਰੀਕਾ ਹੈ ਸਬਜ਼ੀ ਤਿਆਰ ਕਰਨ ਦਾ, ਕਿਉਂਕਿ ਜੇ ਇਹਨੂੰ ਡਾਇਰੈਕਟ ਹੀ ਮਸਾਲੇ 'ਚ ਮਿਕਸ ਕਰਕੇ ਪਾਣੀ ਪਾ ਦਾਂਗੇ ਤੇ ਬੈਂਗਣ ਇੰਨੀ ਜਲਦੀ ਗਲਣਗੇ ਨਹੀਂ। ਸੋ ਇਹਨੂੰ step by step partially cook ਕਰਨਾ ਪਏਗਾ ਚੀਜ਼ਾਂ ਨੂੰ, ਫੇਰ ਹੀ ਗਲਣਗੇ। ਸੋ ਇਹ ਅਸੀਂ ਮਿਕਸ ਕਰ ਲਿਆ ਜੀ ਆਲੂ ਮਸਾਲੇ ਦੇ ਵਿੱਚ। ਸੋ ਅਸੀਂ ਤੇਲ ਨੂੰ ਥੋੜਾ ਜਿਹਾ ਸਾਈਡ ਤੇ ਸੈਪਰੇਟ ਕਰ ਲਾਂਗੇ ਤੇ ਉਹਦੇ ਵਿੱਚ ਅਸੀਂ ਬਾਅਦ ਵਿੱਚ ਹੁਣ ਅਸੀਂ ਨਾਲ ਜੋ ਬੈਂਗਣ ਅਸੀਂ ਕੱਟੇ ਆ ਉਹ ਵੀ ਐਡ ਕਰਾਂਗੇ। ਸੋ ਇਹ ਅਸੀਂ ਬਰੀਕ ਪਤਲੇ ਬੈਂਗਣ ਲਏ ਆ, ਸਬਜ਼ੀ ਲਈ ਵਧੀਆ, ਜਿਹੜੇ ਮੋਟੇ ਬੈਂਗਣ ਉਹ ਭਰਥੇ ਲਈ ਅੱਛੇ ਹੁੰਦੇ ਆ। ਸੋ ਇਹ ਬੈਂਗਣ ਅਸੀਂ ਸਾਰੇ ਐਡ ਕਰ ਲਏ। ਸੋ ਕੜਾਹੀ ਦੀ ਇੱਕ ਸਾਈਡ ਤੇ ਅੱਧੇ ਪੋਰਸ਼ਨ 'ਚ ਅਸੀਂ ਤੇਲ ਨੂੰ ਸਾਈਡ ਤੇ ਕਰਕੇ ਇਹਨੂੰ ਫਰਾਈ ਕਰ ਲਾਂਗੇ। ਸੋ ਜੇ ਤੁਸੀਂ ਦੂਸਰੇ ਤਰੀਕੇ ਨਾਲ ਕਰਨਾ ਚਾਹੁੰਦੇ ਹੋ ਤਾਂ ਅਲੱਗ-ਅਲੱਗ ਤਰੀਕਿਆਂ ਨਾਲ ਫਰਾਈ ਕਰਕੇ ਤੋਂ ਅਲੱਗ ਕੜਾਹੀ 'ਚ ਤੜਕਾ ਲਾ ਸਕਦੇ ਹੋ, ਉਹਦੇ ਵਿੱਚ ਫਿਰ ਸਾਡੇ ਜੋ ਭਾਂਡੇ ਜ਼ਿਆਦਾ ਖਰਾਬ ਹੋਣਗੇ। ਸੋ ਇਸ ਲਈ ਅਸੀਂ ਇਹਨੂੰ ਇੱਕ ਹੀ ਕੜਾਹੀ ਦੇ ਵਿੱਚ ਡਿਫਰੈਂਟ ਵੇ ਦੇ ਨਾਲ ਤਿਆਰ ਕਰ ਰਹੇ ਹਾਂ। ਸੋ ਅਸੀਂ ਮਿਕਸ ਕਰ ਲਿਆ ਸਾਰਾ ਤੇਲ ਦੇ ਵਿੱਚ ਜੋ ਅਲੱਗ ਤੋਂ ਬੈਂਗਣ, ਇਹਨੂੰ ਅਸੀਂ ਹੁਣ ਕਵਰ ਕਰ ਦਾਂਗੇ ਤੇ ਸਟੀਮ ਦੇ ਨਾਲ ਇਹ ਕੁੱਕ ਹੋ ਜਾਣਗੇ। ਠੀਕ ਹੈ ਜੀ। ਸੋ ਕਵਰ ਕਰ ਦਿੱਤਾ ਇਹਨਾਂ ਨੂੰ। ਫਿਰ ਅਸੀਂ ਕੁੱਕ ਹੋ ਗਿਆ ਤਾਂ ਇਹਨਾਂ ਨੂੰ ਅਸੀਂ ਹੁਣ ਮਿਕਸ ਕਰ ਦਾਂਗੇ।
ਲਾਸਟ ਵਿੱਚ ਅਸੀਂ ਜੋ ਟੋਮੈਟੋ ਹੈ, ਉਹਨੂੰ ਅਸੀਂ ਇਹਦੇ ਵਿੱਚ ਫਰਾਈ ਕਰਾਂਗੇ ਤੇ ਪਾਰਸ਼ਲੀ ਕੁੱਕ ਕਰਾਂਗੇ, ਇਹਨਾਂ ਥੋੜ੍ਹੇ ਸੌਫਟ ਹੋ ਜਾਣਗੇ ਤੇ ਲਾਸਟ ਵਿੱਚ ਫਿਰ ਆਲੂ ਬੈਂਗਣ ਦੇ ਵਿੱਚ ਟੋਮੈਟੋ ਮਿਕਸ ਕਰ ਦਾਂਗੇ। ਸੋ ਇਹਨੂੰ ਅਸੀਂ ਉੱਪਰ ਢੱਕਣ ਲਗਾ ਕੇ ਸਟੀਮ ਕਰ ਲੈਂਦੇ ਹਾਂ, ਕੁੱਕ ਹੋ ਜਾਣਗੇ। ਸੋ ਇਹ ਸਾਡੇ ਕੁੱਕ ਹੋ ਗਏ ਆ। ਹੁਣ ਅਸੀਂ ਇਹਨੂੰ ਸਾਰੀ ਸਬਜ਼ੀ 'ਚ ਮਿਕਸ ਕਰ ਲਾਂਗੇ। ਸੋ ਇਹ ਬੜਾ ਡਿਫਰੈਂਟ ਤਰੀਕਾ ਹੈ ਸਬਜ਼ੀ ਤਿਆਰ ਕਰਨ ਦਾ। ਇਹਨਾਂ ਸਬਜ਼ੀ ਸਟੈਪ ਬਾਏ ਸਟੈਪ ਵਧੀਆ ਕੁੱਕ ਹੋ ਜਾਂਦੀ ਹੈ ਤੇ ਸਾਰੇ ਜੋ ਇਹਦੇ ਵਿੱਚ ਅਸੀਂ ਚੀਜ਼ਾਂ ਐਡ ਕਰਦੇ ਹਾਂ, ਉਹ ਵਧੀਆ ਤਰੀਕੇ ਨਾਲ ਕੁੱਕ ਹੋ ਜਾਂਦੀਆਂ। ਸੋ ਦੇਖ ਰਹੇ ਹੋ, ਦੇਖਣ ਦੇ ਵਿੱਚ ਕਾਫੀ ਡਿਲੀਸ਼ੀਅਸ ਲੱਗ ਰਹੀ ਹੈ। ਟਮਾਟਰ ਜੋ ਹੈ ਸੌਫਟ ਹੋ ਗਿਆ, ਉਹਦਾ ਜੋ ਰਸ ਹੈ ਉਹ ਸਬਜ਼ੀ ਦੇ ਵਿੱਚ ਮਿਕਸ ਹੋ ਰਿਹਾ। ਸੋ ਇਹਨੂੰ ਅਸੀਂ ਹੁਣ ਮਿਲਾਵਾਂਗੇ ਚੰਗੀ ਤਰ੍ਹਾਂ, ਫਿਰ ਇਹਦੇ ਵਿੱਚ ਥੋੜ੍ਹਾ ਪਾਣੀ ਐਡ ਕਰਾਂਗੇ ਆਪਣੀ ਲੋੜ ਦੇ ਅਨੁਸਾਰ। ਤੇ ਜੇ ਅਸੀਂ ਯਾਨੀ ਚਪਾਤੀ ਦੇ ਨਾਲ ਖਾਣੀ ਹੈ ਤੇ ਸਾਡੀ ਸਬਜ਼ੀ ਇੱਥੇ ਹੀ ਤਿਆਰ ਹੈ। ਤੋ ਅਸੀਂ ਇਹਨੂੰ ਅੱਜ ਰਾਈਸ ਦੇ ਨਾਲ ਖਾਵਾਂਗੇ, ਤੋ ਇਸ ਲਈ 'ਚ ਅਸੀਂ ਪਾਣੀ ਐਡ ਕਰਾਂਗੇ। ਤੋ ਅਸੀਂ ਇਹਨੂੰ ਕੁੱਕ ਕਰ ਲਿਆ ਥੋੜ੍ਹੇ ਟਾਈਮ, ਇਹ ਸਾਡੇ ਕੁੱਕ ਹੋ ਚੁੱਕੀ ਹੈ। ਇਹਦੇ ਵਿੱਚ ਹੁਣ ਅਸੀਂ ਪਾਣੀ ਐਡ ਕਰਾਂਗੇ ਆਪਣੇ ਲੋੜ ਅਨੁਸਾਰ, ਜਿੰਨੀ ਸਾਨੂੰ ਗ੍ਰੇਵੀ ਚਾਹੀਦੀ ਹੈ। ਡਰਾਈ ਜੋ ਸਬਜ਼ੀ ਹੈ ਤਿਆਰ ਹੈ। ਇਹਦੇ ਵਿੱਚ ਅਸੀਂ ਇੱਕ ਕਟੋਰੀ ਵੱਡੀ ਪਾਣੀ ਦੀ ਐਡ ਕਰ ਲਈ ਹੈ। ਤੋ ਅਸੀਂ ਇਹਨੂੰ ਰਾਈਸ ਦੇ ਨਾਲ, ਚਾਵਲ ਦੇ ਨਾਲ ਖਾਵਾਂਗੇ। ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਪਾਣੀ ਦੇ ਵਿੱਚ, ਫਿਰ ਇਹਨੂੰ ਢੱਕਣ ਲਗਾ ਕੇ ਪੰਜ ਸੱਤ ਮਿੰਟ ਤੱਕ ਹਾਈ ਫਲੇਮ 'ਤੇ ਕੁੱਕ ਕਰਾਂਗੇ, ਫਿਰ ਦੋ ਮਿੰਟ ਤੱਕ ਲੋ ਫਲੇਮ 'ਤੇ ਕੁੱਕ ਕਰਾਂਗੇ। ਸਾਡੀ ਸਬਜ਼ੀ ਬਹੁਤ ਵਧੀਆ ਤਰੀਕੇ ਨਾਲ ਤਿਆਰ ਹੋ ਰਹੀ ਹੈ। ਸੋ ਇਹ ਤੁਸੀਂ ਘਰ ਵੀ ਟਰਾਈ ਕਰ ਸਕਦੇ ਹੋ। ਇਹ ਤੋਂ ਪਹਿਲੇ ਅਰਬੀ ਦੀ ਸਬਜ਼ੀ ਦੀ ਵੀਡੀਓ ਪਾਈ ਸੀ, ਤੁਸੀਂ ਕਾਫੀ ਜ਼ਿਆਦਾ ਪਿਆਰ ਦਿੱਤਾ, ਉਹਦੇ ਲਈ ਤੁਹਾਡਾ ਧੰਨਵਾਦ। ਸੋ ਨਮਕ ਅਸੀਂ ਬਾਅਦ ਵਿੱਚ ਐਡ ਕਰ ਰਹੇ ਹਾਂ, ਪਹਿਲੇ ਨਮਕ ਥੋੜ੍ਹਾ ਘੱਟ ਸੀ ਤੇ ਹੁਣ ਅਸੀਂ ਨਮਕ ਆਪਣੀ ਜ਼ਰੂਰਤ ਅਨੁਸਾਰ ਐਡ ਕਰ ਲਿਆ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਾਂਗੇ। ਸੋ ਸੋ ਇਹ ਸਾਡੀ ਸਬਜ਼ੀ ਜੋ ਹੈ ਇੱਥੇ ਤਿਆਰ ਹੋ ਚੁੱਕੀ ਹੈ। ਦੇਖ ਸਕਦੇ ਹੋ, ਬਹੁਤ ਸੋਹਣੀ ਸਾਡੀ ਸਬਜ਼ੀ ਬਣ ਕੇ ਤਿਆਰ ਹੈ। ਇਹਨੂੰ ਅਸੀਂ ਹੁਣ ਰਾਈਸ ਦੇ ਨਾਲ ਤੇ ਦਹੀਂ ਦੇ ਨਾਲ ਖਾਵਾਂਗੇ, ਬਹੁਤ ਵਧੀਆ ਰਹੇਗਾ। ਦਹੀਂ ਆਲੂ ਬੈਂਗਣ ਦੀ ਸਬਜ਼ੀ ਨਾਲ ਦਹੀਂ ਖਾਣ ਦੇ ਨਾਲ ਵਧੀਆ ਤਰੀਕੇ ਨਾਲ ਡਾਈਜੈਸਟ ਹੋ ਜਾਂਦੀ ਹੈ। ਸੋ ਇਹ ਸਬਜ਼ੀ ਸਾਡੀ ਤਿਆਰ ਹੈ। ਸੋ ਥਾਲੀ ਦੇ ਵਿੱਚ ਅਸੀਂ ਰਾਈਸ, ਆਲੂ ਬੈਂਗਣ ਦੀ ਸਬਜ਼ੀ ਤੇ ਦਹੀਂ ਪਾ ਲਿਆ। ਸੋ ਅਸੀਂ ਟਰਾਈ ਕਰਾਂਗੇ, ਜ਼ਰੂਰ ਤੁਸੀਂ ਘਰ ਹੀ ਟਰਾਈ ਕਰਿਓ। Thank you.